ਕਰਜ਼ਾ ਨਾ ਚੁਕਾਉਣ ਵਾਲੇ ਕਿਸਾਨਾਂ ਦੀ ਜ਼ਮੀਨ ਹੁਣ ਨਿਲਾਮ ਨਹੀਂ ਕੀਤੀ ਜਾਏਗੀ, ਇਹ ਕਹਿਣਾ ਹੈ ਮੁੱਖ ਮੰਤਰੀ Parkash Singh Badal ਦਾ। ਕਿਸਾਨਾਂ ਨੂੰ ਭਰੋਸਾ ਦਵਾਉਂਦਿਆਂ CM ਬਾਦਲ ਨੇ ਵੀ ਕਿਹਾ ਕਿ ਜਲਦ ਹੀ ਇਸ ਮੁਸ਼ਕਿਲ ਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢ ਲਿਆ ਜਾਏਗਾ। ਪੰਜਾਬ ਦੇ ਵਿੱਚ ਬੈਂਕਾਂ ਤੋਂ ਲਿਆ ਕਰਜ਼ਾ ਨਾ ਚੁਕਾਉਣ ਵਾਲੇ ਕਿਸਾਨਾਂ ਨੂੰ ਜ਼ਮੀਨ ਦੀ ਕੁਰਕੀ ਦੇ ਨੋਟਿਸ ਦਿੱਤੇ ਗਏ ਨੇ, ਜਿਸ ਦੇ ਚਲਦਿਆਂ ਕਿਸਾਨਾਂ ਦੀ ਪਰੇਸ਼ਾਨੀਆਂ ਲਗਾਤਾਰ ਵਧ ਰਹੀਆਂ ਨੇ। ਪਿਛਲੇ 2 ਮਹੀਨਿਆਂ ਦੇ ਵਿੱਚ ਲਗਭਗ 13 ਕਿਸਾਨ ਕਰਜ਼ੇ ਦੇ ਚਲਦਿਆਂ ਖੁਦਕੁਸ਼ੀ ਕਰਨ ਲਈ ਮਜਬੂਰ ਹੋ ਚੁੱਕੇ ਨੇ ਤੇ ਮੁੱਖ ਮੰਤਰੀ ਦੇ ਇਸ ਭਰੋਸੇ ਤੋਂ ਬਾਅਦ ਕਿਸਾਨਾਂ ਦੀ ਪਰੇਸ਼ਾਨੀ ਘਟ ਜ਼ਰੂਰ ਸਕਦੀ ਹੈ, ਪਰ ਵੱਖੋ-ਵੱਖ ਕਿਸਾਨੀ ਧੰਦਿਆਂ ਦੇ ਲਈ ਲਿਆ ਕਰਜ਼ਾ ਕਿਸਾਨਾਂ ਦੇ ਲਈ ਵੱਡੀ ਮੁਸੀਬਤ ਜ਼ਰੂਰ ਬਣਿਆ ਹੋਇਆ ਹੈ। ਜ਼ਿਆਦਾਤਰ ਕਿਸਾਨ ਕਰਜ਼ਾ ਲੈਣ ਦੇ ਲਈ ਖੇਤੀ ਵਾਲੀ ਜ਼ਮੀਨ ਨੂੰ ਗਹਿਣੇ ਰੱਖਦੇ ਨੇ, ਪਰ ਕਰਜ਼ਾ ਵਾਪਸ ਦੇਣ ਦੀ ਸੂਰਤ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਦੀ ਜਬਰੀ ਕੁਰਕੀ ਕਰ ਲਈ ਜਾਂਦੀ ਹੈ ਤੇ ਕਰਜ਼ਾ ਨਾ ਚੁਕਾਉਣ ਵਾਲੇ ਕਿਸਾਨਾਂ ਦੀ ਜ਼ਮੀਨ ਹੁਣ ਨਿਲਾਮ ਨਹੀਂ ਕੀਤੀ ਜਾਏਗੀ। ਇੱਕ ਤਰ੍ਹਾਂ ਦੀ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ ਸੂਬੇ ਦੇ ਮੁੱਖ ਮੰਤਰੀ Parkash Singh Badal ਨੇ ਸੂਬੇ ਦੇ ਕਿਸਾਨਾਂ ਨੂੰ, ਜੋ ਕਿ ਪਰੇਸ਼ਾਨੀ ਦੇ ਚਲਦਿਆਂ ਅਕਸਰ ਖੁਦਕੁਸ਼ੀ ਦਾ ਰਸਤਾ ਅਖਤਿਆਰ ਕਰ ਲੈਂਦੇ ਨੇ।
ਨਿਲਾਮ ਹੋਣੀ ਨਹੀਂ, ਜ਼ਮੀਨ ਨਿਲਾਮ ਨਹੀਂ ਹੋਣੀ। ਮੈਂ ਹੁਣ ਤੱਕ ਹੋਰ ਕੋਈ ਤਰੀਕੇ ਲੱਭੇ ਜਾਣਗੇ ਕਿ ਉਹਨਾਂ ਨੂੰ ਕੀਤਾ ਜਾਵੇ ਕਿ ਉਹ ਵਾਪਸ।